ਖਬਰ ਦੇਖਣ ਤੋਂ ਪਹਿਲਾਂ YouTube channel starvijaysachdaparteek ਨੂੰ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰ ਲਓ। Facebook page starvijaysachdaparteek ਨੂੰ ਫੋਲੋ ਕਰਕੇ ਜੁੜੇ ਰਹੋ ਨਵੀਆਂ ਤੇ ਜਾਣਕਾਰੀ ਭਰਪੂਰ ਖਬਰਾਂ ਦੇ ਨਾਲ। ਪੰਜਾਬੀ ਕਲਾ ਅਤੇ ਸਾਹਿਤ ਕੇਂਦਰ ਤੇ ਪੰਜਾਬੀ ਮਾਸਿਕ ਮੈਗਜ਼ੀਨ ਸੰਗੀਤ ਦਰਪਣ ਅਤੇ ਪੰਜਾਬੀ ਵਿਰਸਾ ਟਰੱਸਟ ਦੀ ਟੀਮ ਵੱਲੋਂ ਬਲੱਡ ਬੈਂਕ ਗੁਰੂ ਹਰਗੋਬਿੰਦ ਨਗਰ ਫਗਵਾੜਾ ਵਿਖੇ ਮਾਂ ਬੋਲੀ ਚੇਤਨਾ ਮਾਰਚ ਕੱਢਿਆ ਗਿਆ। ਇਹ ਮਾਰਚ ਫਗਵਾੜਾ ਦੇ ਵੱਖ-ਵੱਖ ਬਾਜ਼ਾਰ, ਸੈਂਟਰਲ ਟਾਊਨ, ਲੋਹਾ ਮੰਡੀ ਰੋਡ, ਗਾਂਧੀ ਚੌਕ, ਝਟਕਈਆਂ ਚੌਕ, ਗਊਸ਼ਾਲਾ ਬਾਜ਼ਾਰ, ਬਾਂਸਾਂ ਵਾਲਾ ਬਾਜ਼ਾਰ, ਡਾਕਖਾਨਾ ਰੋਡ ਵਿੱਚ ਹੁੰਦਾ ਹੋਇਆ ਮੁੜ ਬਲੱਡ ਬੈਂਕ ਵਿਖੇ ਸਮਾਪਤ ਹੋਇਆ। ਇਸ ਮਾਰਚ ਵਿੱਚ ਪੰਜਾਬ ਦੇ ਉੱਘੇ ਲੇਖਕ, ਚਿੰਤਕ, ਪੰਜਾਬੀ ਪ੍ਰੇਮੀ ਅਤੇ ਸਕੂਲਾਂ ਦੇ ਵਿਦਿਆਰਥੀਆਂ ਨੇ ਹਿੱਸਾ ਲਿਆ। ਜਾਣਕਾਰੀ ਦਿੰਦਿਆਂ ਤਰਨਜੀਤ ਸਿੰਘ ਕਿਨੜਾ, ਪ੍ਰਧਾਨ ਪੰਜਾਬੀ ਕਲਾ ਸਾਹਿਤ ਕੇਂਦਰ ਅਤੇ ਪ੍ਰਿੰਸੀਪਲ ਗੁਰਮੀਤ ਪਲਾਹੀ, ਜਨਰਲ ਸਕੱਤਰ ਅਮਿਤ ਸ਼ੁਕਲਾ, ਇਸ ਚੇਤਨਾ ਮਾਰਚ ਨੂੰ ਕਾਮਯਾਬ ਕਰਨ ਲਈ ਸ਼ਹਿਰ ਦੀਆਂ ਪ੍ਰਮੁੱਖ ਸ਼ਖਸੀਅਤਾਂ, ਸਿਆਸੀ, ਧਾਰਮਿਕ ਤੇ ਸਮਾਜਿਕ ਜਥੇਬੰਦੀਆਂ ਦੇ ਆਗੂਆਂ ਦਾ ਤਹਿ ਦਿਲੋਂ ਧੰਨਵਾਦ ਕੀਤਾ। ਇਸ ਮੌਕੇ ਕੇ ਕੇ ਸਰਦਾਨਾ, ਆਮ ਆਦਮੀ ਪਾਰਟੀ ਹਲਕਾ ਇੰਚਾਰਜ ਜੋਗਿੰਦਰ ਸਿੰਘ ਮਾਨ, SP Phagwara Rupinder Kaur Bhatti, ਪ੍ਰਧਾਨ ਅਸ਼ੋਕ ਕੁਲਥਮ, ਪ੍ਰਧਾਨ ਦਵਿੰਦਰ ਕੁਲਥਮ, ਦੀਪ ਸਿੰਘ ਕੰਗ, ਤਜਿੰਦਰ ਬਾਵਾ, ਕਾਂਗਰਸ ਬਲਾਕ ਸ਼ਹਿਰੀ ਪ੍ਰਧਾਨ ਤਰਨਜੀਤ ਸਿੰਘ ਬੰਟੀ ਵਾਲੀਆ, ਹਰਮਿੰਦਰ ਸਿੰਘ ਬਸਰਾ, ਹਰੀਪਾਲ ਸਿੰਘ, ਅਰਦਾਸ ਵੈਲਫੇਅਰ ਸੁਸਾਇਟੀ ਦੇ ਪ੍ਰਧਾਨ ਜਤਿੰਦਰ ਬੌਬੀ, ਭਾਜਪਾ ਸੀਨੀਅਰ ਆਗੂ ਆਸ਼ੂ ਸਾਂਪਲਾ, ਡਾਕਟਰ ਸਰਬਜੀਤ ਰਾਜਨ, ਜਸਵੰਤ ਗੰਡਮ, ਫਿਰੋਜ਼ ਖਾਨ, ਅਸ਼ੋਕ ਸੇਠੀ, ਅਰਵਿੰਦਰ ਸਿੰਘ ਮੰਡੇਰ ਯੂਕੇ ਸਮੇਤ ਸ਼ਹਿਰ ਦੀਆਂ ਪ੍ਰਮੁੱਖ ਸ਼ਖਸੀਅਤਾਂ ਹਾਜ਼ਰ ਸਨ।
ਅੱਜ ਪੰਜਾਬੀ ਮਾਂ ਬੋਲੀ ਦਿਵਸ ਦੇ ਉੱਪਰ ਇੱਕ ਜੋ ਵਿਸ਼ਾਲ ਚੇਤਨਾ ਮਾਰਚ ਅਸੀਂ ਦੇਖ ਰਹੇ ਹਾਂ ਔਰ ਅਸੀਂ ਸਾਰੇ ਇਹਦੇ ਵਿੱਚ, ਕਿਉਂਕਿ ਪੰਜਾਬੀ ਸਾਡੀ ਮਾਤਰ ਭਾਸ਼ਾ ਹੈ, ਅਸੀਂ ਸਾਰੇ ਪੰਜਾਬੀ ਬੋਲਦੇ ਹਾਂ, ਉਸ ਨੂੰ ਪ੍ਰਫੁੱਲਤ ਕਰਨ ਲਈ ਔਰ ਉਸ ਨੂੰ ਬਣਾਏ ਰੱਖਣ ਲਈ ਅੱਜ ਬਹੁਤ ਸੋਹਣਾ ਉਪਰਾਲਾ ਸਾਡੇ ਤਰਨਜੀਤ ਕਿਨੜਾ ਜੀ ਨੇ ਕੀਤਾ ਹੈ ਔਰ ਅਸੀਂ ਸਾਰੇ ਇਸ ਵਿੱਚ ਸ਼ਾਮਿਲ ਹੋ ਕੇ ਬੜੀ ਖੁਸ਼ੀ ਮਹਿਸੂਸ ਕਰ ਰਹੇ ਹਾਂ ਔਰ ਉਹਨਾਂ ਨੂੰ ਵਧਾਈ ਵੀ ਦੇ ਰਹੇ ਹਾਂ ਕਿ ਇਸ ਉਪਰਾਲੇ ਲਈ ਇਹ ਵਧਾਈ ਦੇ ਪਾਤਰ ਹਨ। Thank you.
ਪੰਜਾਬੀਅਤ ਜਿੰਦਾਬਾਦ। ਅੱਜ ਅੰਤਰਰਾਸ਼ਟਰੀ ਮਾਂ ਬੋਲੀ ਦਿਵਸ ਦੇ ਸਬੰਧ ਦੇ ਵਿੱਚ ਜੋ ਚੇਤਨਾ ਮਾਰਚ ਅਸੀਂ ਅੱਜ ਕੱਢ ਰਹੇ ਹਾਂ ਫਗਵਾੜੇ ਦੇ ਵਿੱਚ, ਜੋ ਕਿ ਗੁਰੂ ਹਰਗੋਬਿੰਦ ਨਗਰ ਬਲੱਡ ਬੈਂਕ ਤੋਂ ਸ਼ੁਰੂ ਹੋ ਕੇ ਬਾਜ਼ਾਰਾਂ ਦੇ ਵਿੱਚ ਹੁੰਦਾ ਹੋਇਆ ਵਾਪਸ ਇੱਥੇ ਪਰਤੇਗਾ। ਔਰ ਅਸੀਂ ਸਮੂਹ ਪੰਜਾਬੀਆਂ ਨੂੰ, ਖਾਸ ਕਰਕੇ ਫਗਵਾੜਾ ਵਾਸੀਆਂ ਨੂੰ ਬੇਨਤੀ ਤੇ ਅਪੀਲ ਕਰਦੇ ਹਾਂ ਕਿ ਜ਼ਰੂਰ ਆਪਣੀ ਮਾਂ ਬੋਲੀ ਦਾ ਅਸੀਂ ਮਾਣ ਵਧਾਈਏ, ਪੰਜਾਬੀ ਸਿੱਖੀਏ, ਬੱਚਿਆਂ ਨੂੰ ਪੰਜਾਬੀ ਬੋਲਣ ਲਾਈਏ, ਆਪਣੇ ਘਰਾਂ ਦੇ ਵਿੱਚ, ਦਫ਼ਤਰਾਂ ਦੇ ਬੋਰਡ, ਬਾਹਰ ਬੋਰਡ ਜਿਹੜੇ ਪੰਜਾਬੀ ਦੇ ਵਿੱਚ ਲਾਈਏ। ਜ਼ਰੂਰ ਅੰਗਰੇਜ਼ੀ ਭਾਸ਼ਾ ਵੀ ਨਾਲ ਜਿਨ੍ਹਾਂ ਨੇ ਰੱਖੀ ਹੈ, ਪਰ ਪੰਜਾਬੀ ਦਾ ਨਾਮ ਜਿਹੜਾ ਸਭ ਤੋਂ ਉੱਪਰ ਹੋਣਾ ਚਾਹੀਦਾ। ਮਾਂ ਬੋਲੀ ਨੂੰ ਪਿਆਰ ਕਰੋ, ਹੋਰਾਂ ਦਾ ਵੀ ਨਾਲ ਸਤਿਕਾਰ ਕਰੋ। ਜੇ ਮਾਂ ਬੋਲੀ ਜਿਉਂਦੀ ਰਹੂਗੀ ਤਾਂ ਪੰਜਾਬੀ ਜਿਉਂਦੇ ਰਹਿਣਗੇ। ਸਮੂਹ ਦੇਸ਼ ਵਿਦੇਸ਼ ਦੇ ਵਿੱਚ ਵਸਦੇ ਪੰਜਾਬੀਆਂ ਨੂੰ ਫਿਰ ਇਸ ਦਿਵਸ ਦੀ ਲੱਖ ਲੱਖ ਵਧਾਈ। ਪੰਜਾਬੀ ਮਾਂ ਬੋਲੀ ਜਿੰਦਾਬਾਦ।
ਅੱਜ ਪੰਜਾਬੀ ਮਾਂ ਬੋਲੀ ਦਿਵਸ ਦੇ ਉੱਤੇ ਜਿਹੜਾ ਫਗਵਾੜਾ ਦੇ ਵਿੱਚ ਤਰਨਜੀਤ ਸਿੰਘ ਕਿਨੜਾ ਵੱਲੋਂ ਜਿਹੜਾ ਮਾਰਚ ਕੱਢਿਆ ਜਾ ਰਿਹਾ ਆ, ਇਸ ਮੌਕੇ ਜਿੱਥੇ ਉਹ ਵਧਾਈ ਦੇ ਪਾਤਰ ਆ, ਉੱਥੇ ਹੀ ਨਾਲ ਮੈਂ ਇਹ ਕਹਿਣਾ ਚਾਹਾਂਗਾ ਕਿ ਜਿਸ ਕੌਮ ਦੀ ਬੋਲੀ ਮਰ ਗਈ, ਉਹ ਕੌਮ ਖਤਮ ਹੋ ਜਾਂਦੀ ਹੈ। ਇਸ ਕਰਕੇ ਜ਼ਰੂਰਤ ਆ ਸਾਨੂੰ ਜਿਹੜਾ ਆ ਉਹ ਪੰਜਾਬੀ ਬੋਲੀ ਨੂੰ ਸੰਭਾਲਣ ਦੀ। ਜੇ ਪੰਜਾਬੀ ਬੋਲੀ ਸੰਭਾਲੀ ਜਾਏ ਤਾਂ ਹੀ ਅਸੀਂ ਪੂਰੇ ਵਿਦੇਸ਼ ਵਿੱਚ ਜਾ ਕੇ, ਕਿਤੇ ਵੀ ਦੁਨੀਆ ਵਿੱਚ ਜਾ ਕੇ ਟੌਰ ਨਾਲ ਕਹਿ ਸਕਦੇ ਅਸੀਂ ਪੰਜਾਬੀ ਹੁੰਦੇ ਹਾਂ। ਜੇ ਸਾਡੀ ਬੋਲੀ ਨਾ ਰਹੀ ਤਾਂ ਅਸੀਂ ਕਿਸੇ ਪਾਸੇ ਜੋਗੇ ਨਹੀਂ ਰਹਾਂਗੇ। ਸਕੂਲਾਂ ਵਿੱਚੋਂ ਪੰਜਾਬੀ ਖਤਮ ਹੋ ਰਹੀ ਆ, ਉਸ ਦੇ ਉੱਤੇ ਵਿਚਾਰ ਕਰਨ ਦੀ ਲੋੜ ਆ। ਸਕੂਲਾਂ ਦੇ ਵਿੱਚ ਪੰਜਾਬੀ ਪੜ੍ਹਾਈ ਜਾਵੇ, ਪੰਜਾਬੀ ਬੋਲਣ ਤੋਂ ਨਾ ਰੋਕਿਆ ਜਾਵੇ, ਫਾਈਨ ਨਾ ਪਾਏ ਜਾਣ। ਇਹ ਅੱਜ ਸਮੇਂ ਦੀ ਜਿਹੜੀ ਆ ਮੰਗ ਆ, ਤਾਂ ਕਿ ਬੱਚੇ ਜਿਹੜੇ ਆ ਉਹ ਸਹੀ ਪਾਸੇ ਨੂੰ ਜਾ ਸਕਣ, ਸਾਡੀ ਸੱਭਿਅਤਾ ਦੇ ਨਾਲ ਜੁੜ ਸਕਣ, ਸਾਡੇ ਵਿਰਸੇ ਦੇ ਨਾਲ ਜੁੜ ਸਕਣ। ਤੇ ਮੈਂ ਫੇਰ ਜਿਹੜਾ ਅੱਜ ਦੇ ਇਸ ਦਿਵਸ ਦੇ ਉੱਤੇ ਸਾਰਿਆਂ ਨੂੰ ਵਧਾਈ ਦਿੰਦਾ ਤੇ ਕਹਿੰਦੇ ਆ ਕਿ ਪੰਜਾਬੀ ਦੇ ਨਾਲ ਖੜੋ, ਪਹਿਰਾ ਦਿਓ।
ਪੰਜਾਬੀ ਕਲਾ ਅਤੇ ਸਾਹਿਤ ਕੇਂਦਰ ਫਗਵਾੜਾ ਅਤੇ ਸੰਗੀਤ ਦਰਪਣ ਮੈਗਜ਼ੀਨ ਅਤੇ ਪੰਜਾਬੀ ਵਿਰਸਾ ਟਰਸਟ ਵੱਲੋਂ ਅੱਜ ਜੋ ਆਪਾਂ ਆਪਣੀ ਮਾਂ ਬੋਲੀ ਪੰਜਾਬ ਨੂੰ ਸਤਿਕਾਰ ਦਿੰਦੇ ਹੋਏ ਅੱਜ ਜੋ ਇਹ ਚੇਤਨਾ ਮਾਰਚ ਕੱਢ ਰਹੇ ਹਾਂ, ਮੈਂ ਸਾਰੇ ਹੀ ਸੰਸਥਾ ਜਿੰਨੇ ਵੀ ਇਹ ਕਮੇਟੀ ਮੈਂਬਰਾਂ ਦੇ ਜਿਹੜੇ ਸਾਡੇ ਮੈਂਬਰ ਨੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਕਿ ਉਹਨਾਂ ਨੇ ਸਾਡੇ ਵਿਰਸੇ ਦੇ ਨਾਲ ਜੋੜਨ ਦੇ ਨਾਲ ਸਾਨੂੰ ਜੋੜ ਰਹੇ ਆ, ਬੱਚਿਆਂ ਨੂੰ ਸਾਰਿਆਂ ਨੂੰ ਪੰਜਾਬੀ ਵਿਰਸੇ ਦੇ ਨਾਲ ਜੋੜ ਰਹੇ ਆ। ਸੋ ਸਾਨੂੰ ਹਮੇਸ਼ਾ ਹੀ ਇਹ ਸਿਖਾਇਆ ਗਿਆ ਹੈ, ਪੰਜਾਬੀ ਬੋਲੀ ਦਾ ਸਤਿਕਾਰ ਕਰੋ। ਮੈਂ ਸਾਰਿਆਂ ਨੂੰ ਇਹ ਬੇਨਤੀ ਕਰਾਂਗਾ ਕਿ ਆਪਾਂ ਆਪਣੀ ਮਾਂ ਬੋਲੀ ਪੰਜਾਬੀ ਦਾ ਹਮੇਸ਼ਾ ਸਤਿਕਾਰ ਕਰੀਏ ਔਰ ਆਪਣੇ ਬੱਚਿਆਂ ਨੂੰ ਵੀ ਔਰ ਸਾਰਿਆਂ ਨੂੰ ਪੰਜਾਬੀ, ਕਿਉਂਕਿ ਅੱਜ ਕੱਲ੍ਹ ਬੜਾ ਟ੍ਰੈਂਡ ਚੱਲ ਪਿਆ ਹੈ ਕਿ ਆਪਾਂ ਅੰਗਰੇਜ਼ੀ ਦੇ ਵਿੱਚ ਜਾਂ ਹਿੰਦੀ ਦੇ ਵਿੱਚ, ਮੈਂ ਨਹੀਂ ਕਹਿੰਦਾ, ਕਿਉਂਕਿ ਵਿਦੇਸ਼ਾਂ ਦੇ ਵਿੱਚ ਵੀ ਆਪਾਂ ਬੱਚਿਆਂ ਨੇ ਕਈ ਤਰ੍ਹਾਂ ਦੇ ਕੰਮ ਕਰਨੇ ਹੁੰਦੇ ਆ, ਅੰਗਰੇਜ਼ੀ ਵੀ ਜ਼ਰੂਰੀ ਹੈ, ਦੇਸ਼ ਦੀ ਸਾਡੀ ਮਾਂ ਬੋਲੀ ਹਿੰਦੀ ਹੈ, ਹਿੰਦੀ ਵੀ ਜ਼ਰੂਰੀ ਹੈ, ਲੇਕਿਨ ਉਹਦੇ ਨਾਲ ਨਾਲ ਬੱਚਿਆਂ ਨੂੰ ਪੰਜਾਬੀ ਜਿਹੜੀ ਆ ਉਹ ਜ਼ਰੂਰ ਸਿਖਾਈਏ ਤਾਂ ਕਿ ਆਪਣੇ ਬੱਚੇ ਪੰਜਾਬ ਦਾ ਮਾਣ ਸਤਿਕਾਰ ਉਹ ਬਰਕਰਾਰ ਰੱਖਣ। ਬਹੁਤ ਬਹੁਤ ਧੰਨਵਾਦ। ਜੈ ਪੰਜਾਬੀ।
ਸਤਿ ਸ਼੍ਰੀ ਅਕਾਲ ਜੀ, ਸਲਾਮ, ਆਦਾਬ, ਨਮਸਕਾਰ ਦੋਸਤੋ, ਮੈਂ ਤੁਹਾਡਾ ਆਪਣਾ ਫਿਰੋਜ਼ ਖਾਨ। ਪੰਜਾਬੀ ਮਾਂ ਬੋਲੀ ਦੇ ਸਤਿਕਾਰ ਦੇ ਵਿੱਚ ਇਕੱਠੇ ਹੋਏ ਅੱਜ ਸਾਰੇ ਪੰਜਾਬੀ, ਸਾਡਾ ਪੂਰਾ ਪੰਜਾਬ, ਸਾਨੂੰ ਮਾਣ ਹੈ ਕਿ ਅਸੀਂ ਪੰਜਾਬ ਦੇ ਵਿੱਚ ਪੈਦਾ ਹੋਏ ਹਾਂ ਤੇ ਪੰਜਾਬ ਗੁਰੂਆਂ ਪੀਰਾਂ ਦੀ ਧਰਤੀ, ਜਿੱਥੇ ਸਾਨੂੰ ਬੜੇ ਪਿਆਰੇ ਸੰਸਕਾਰ ਮਿਲੇ ਹੈ। ਅਸੀਂ ਪੰਜਾਬੀ ਮਾਂ ਬੋਲੀ ਦੀ ਸੇਵਾ ਦੇ ਵਿੱਚ ਆਪਣੀ ਜ਼ਿੰਦਗੀ ਲਾਉਣ ਲਈ ਤਿਆਰ ਹੈਗੇ ਹਾਂ ਔਰ ਹਮੇਸ਼ਾ ਤਤਪਰ ਰਵਾਂਗੇ। ਪੰਜਾਬੀ ਮਾਂ ਬੋਲੀ ਜ਼ਿੰਦਾਬਾਦ, ਜ਼ਿੰਦਾਬਾਦ।
ਦੇਖੋ, ਜਿਹੜਾ ਅੱਜ ਮਾਂ ਬੋਲੀ ਦਾ ਬਹੁਤ ਹੀ ਵਧੀਆ ਉਪਰਾਲਾ ਸਾਡੇ ਕਿਨੜਾ ਸਾਹਿਬ ਰਿੰਪੀ ਭਾਜੀ ਕਰ ਰਹੇ ਆ, ਔਰ ਪਰਮਾਤਮਾ ਇਹਨਾਂ ਨੂੰ ਚੜ੍ਹਦੀ ਕਲਾ ਚ ਔਰ ਖੁਸ਼ ਰੱਖੇ, ਕਿਉਂਕਿ ਇਹ ਉਪਰਾਲੇ ਫਗਵਾੜੇ 'ਚ ਇੱਕ ਇਹੀ ਇਨਸਾਨ ਆ ਜਿਹੜਾ ਕਰਦਾ ਵਾ ਮਾਂ ਬੋਲੀ ਦਾ। ਮਾਂ ਬੋਲੀ ਉਹ ਬੋਲੀ ਆ ਜਿਹੜੀ, ਦੇਖੋ, ਆਪਾਂ ਬੋਲਦੇ ਤੇ ਮਾਂ ਦਾ ਸ਼ਬਦ ਆਉਂਦਾ ਵਾ। ਬਹੁਤ ਵੱਡੀ ਗੱਲ ਆ ਮਾਂ ਬੋਲੀ ਨੂੰ ਪ੍ਰਫੁੱਲਿਤ ਕਰਨਾ, ਉਹਨੂੰ ਚੱਕਣਾ ਔਰ ਲੋਕਾਂ ਦੇ ਵਿੱਚ ਇੱਕ ਜਾਗਰੂਕਤਾ ਪੈਦਾ ਕਰਨੀ ਕਿ ਮਾਂ ਬੋਲੀ ਤੋਂ ਵੱਡਾ ਕੁਛ ਨਹੀਂਗਾ। ਇਸ ਕਰਕੇ ਸਾਰਿਆਂ ਨੂੰ ਕਹਿਣਾ, ਆਪਣੇ ਬੱਚਿਆਂ ਨੂੰ ਆਉਣ ਵਾਲੇ ਭਵਿੱਖ ਲਈ ਮਾਂ ਬੋਲੀ ਨੂੰ ਭੁੱਲੋ ਨਾ ਔਰ ਆਪਣੇ ਬੱਚਿਆਂ ਨੂੰ ਜ਼ਰੂਰ ਮਾਂ ਬੋਲੀ ਬਾਰੇ ਦੱਸੋ। ਬਹੁਤ ਹੀ ਧੰਨਵਾਦ ਹੋਊਗਾ। ਮੈਂ ਕਹਿੰਦਾ ਹੋਰ ਲੋਕਾਂ ਨੇ ਆਈਲੈਟਸ ਸੈਂਟਰ ਖੋਲ੍ਹੇ ਇੰਗਲਿਸ਼ ਇੱਦਾਂ ਉੱਦਾਂ, ਇੱਕ ਮਾਂ ਬੋਲੀ ਪੰਜਾਬੀ ਦੇ ਵੀ ਆਈਲੈਟਸ ਸੈਂਟਰ ਖੁੱਲ੍ਹਣੇ ਚਾਹੀਦੇ, ਜਿਹੜੇ ਕਿ ਬੱਚੇ ਆਪਣੇ ਇੰਗਲਿਸ਼ ਸਕੂਲਾਂ 'ਚ ਪੜ੍ਹਦੇ, ਉਹਨਾਂ ਨੂੰ ਮਾਂ ਬੋਲੀ ਚੰਗੀ ਤਰ੍ਹਾਂ ਸਿਖਾਈ ਜਾਵੇ। ਬਹੁਤ ਬਹੁਤ ਧੰਨਵਾਦ ਮੇਰੇ ਕਿਨੜਾ ਸਾਹਿਬ ਰਿੰਪੀ ਭਾਜੀ ਦਾ ਕਿ ਇਹ ਉਪਰਾਲਾ ਕੀਤਾ। ਜੈ ਹਿੰਦ।
ਅੱਜ ਮਾਂ ਬੋਲੀ ਦਿਵਸ ਪੂਰੇ ਦੁਨੀਆ ਦੇ ਵਿੱਚ ਬੜੀ ਧੂਮ-ਧਾਮ ਨਾਲ ਮਨਾਇਆ ਜਾ ਰਿਹਾ ਹੈ। ਅੱਜ ਸਾਡੇ ਫਗਵਾੜਾ ਵਿਖੇ ਵੀ ਤਰਨਜੀਤ ਸਿੰਘ ਕਿਨੜਾ ਵੱਲੋਂ ਇਹ ਉਪਰਾਲਾ ਕੀਤਾ ਗਿਆ, ਜਿਹਦੇ ਵਿੱਚ ਸ਼ਹਿਰ ਦੀਆਂ ਸਾਰੀਆਂ ਮੋਹਤਬਰ ਹਸਤੀਆਂ ਪਹੁੰਚੀਆਂ। ਸਾਡੀ ਕਲੌਥ ਮਰਚੈਂਟ ਵੀ ਉਹਨਾਂ ਦੇ ਨਾਲ ਨਾਲ ਰਲ ਕੇ ਇਹ ਦਿਵਸ ਮਨਾ ਰਹੀ ਹੈ। ਮੈਂ ਆਪਣੀ ਕਲੌਥ ਮਰਚੈਂਟ ਐਸੋਸੀਏਸ਼ਨ ਵੱਲੋਂ ਸਾਰੇ ਦੇਸ਼ਾਂ ਵਿਦੇਸ਼ਾਂ ਵਿੱਚ ਰਹਿਣ ਵਾਲੀਆਂ ਸੰਗਤਾਂ ਨੂੰ ਲੱਖ ਲੱਖ ਵਧਾਈ ਦਿੰਦਾ ਹਾਂ ਔਰ ਮੈਂ ਇਹ ਵੀ ਬੇਨਤੀ ਕਰਦਾ ਹਾਂ ਵੀ ਆਪਾਂ ਅਗਲੀ ਪੀੜ੍ਹੀ ਨੂੰ, ਆਪਣੇ ਬੱਚਿਆਂ ਨੂੰ ਮਾਂ ਬੋਲੀ ਪੰਜਾਬੀ ਬਾਰੇ ਉਹਨਾਂ ਨੂੰ ਗਿਆਨ ਦੇਈਏ, ਉਹਨਾਂ ਨੂੰ ਪੰਜਾਬੀ 'ਚ ਉਹਨਾਂ ਨੂੰ ਸਿੱਖਿਆ ਦੇਈਏ, ਕਿਉਂਕਿ ਦੇਖਿਆ ਜਾ ਰਿਹਾ ਵੀ ਬਹੁਤ ਬੱਚੇ ਜਿਹੜੇ ਪੰਜਾਬ ਦੇ ਵਿੱਚ ਵੀ ਆ, ਅੱਜ ਹਿੰਦੀ ਦਾ ਪ੍ਰਯੋਗ ਕਰ ਰਹੇ ਆ, ਪੰਜਾਬੀ ਬਹੁਤ ਘੱਟ ਬੋਲ ਰਹੇ ਆ। ਸੋ ਮੈਂ ਇੱਕ ਵਾਰ ਫਿਰ ਤੋਂ ਆਪਣੀ ਕਲੌਥ ਮਰਚੈਂਟ ਐਸੋਸੀਏਸ਼ਨ ਵੱਲੋਂ ਕਿਨੜਾ ਜੀ ਦਾ ਤੇ ਸ਼ਹਿਰ ਦੇ ਸਾਰੇ ਵਾਸੀਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ।
ਹਾਂਜੀ ਭਾਜੀ।
ਅੱਜ ਜਿੱਦਾਂ ਤੁਸੀਂ ਜਾਣਦੇ ਹੋ, ਹਰ ਸਾਲ ਦੀ ਤਰ੍ਹਾਂ ਰਿੰਪੀ ਭਾਜੀ ਤੇ ਪੰਜਾਬੀ ਮਾਂ ਬੋਲੀ ਨੂੰ ਉਤਸ਼ਾਹਤ ਕਰਨ ਲਈ, ਬੜ੍ਹਾਵਾ ਦੇਣ ਲਈ ਇਹ ਉਪਰਾਲੇ ਕਰਦੇ ਹਨ। ਉਸੇ ਕੜੀ ਵਿੱਚ ਅੱਜ ਫੇਰ ਇੱਕ ਬਹੁਤ ਵੱਡਾ ਇੱਕ ਜੱਥਾ ਜਿਹੜਾ ਹੈਗਾ ਬੱਚਿਆਂ ਦੇ ਰੂਪ ਦੇ ਵਿੱਚ ਪੂਰੇ ਫਗਵਾੜੇ ਦੇ ਵਿੱਚ ਸਮੂਹ ਪਰਿਕਰਮਾ ਕਰਕੇ ਫਗਵਾੜਾ ਬਲੱਡ ਬੈਂਕ ਵਿੱਚ ਆਊਗਾ। ਇਸ ਵਿੱਚ ਲੋਕਾਂ ਨੂੰ ਤੇ ਬੱਚਿਆਂ ਨੂੰ ਪ੍ਰੇਰਿਤ ਕੀਤਾ ਜਾਂਦਾ ਵੀ ਆਪਣੀ ਮਾਂ ਬੋਲੀ ਨੂੰ ਨਾ ਭੁੱਲਣ ਤੇ ਜਿਹੜੇ ਬੱਚੇ ਸਾਡੇ ਬਾਹਰ ਫੋਰਨ ਦੇ ਵਿੱਚ ਜਾ ਰਹੇ ਨੇ, ਆਪਣੀ ਪੰਜਾਬੀ ਨੂੰ ਉੱਥੇ ਵੀ ਯਾਦ ਕਰਨ। ਅਸੀਂ ਰਿੰਪੀ ਭਾਜੀ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਕਿ ਇਹ ਜਿਹੜੇ ਪ੍ਰੋਗਰਾਮ ਇੱਦਾਂ ਹੀ ਕਰਾਉਂਦੇ ਰਹਿਣ ਤਾਂ ਜੋ ਸਾਡੀ ਮਾਂ ਬੋਲੀ ਹਮੇਸ਼ਾ ਸਾਰੇ ਬੰਦੇ ਦੇ ਮੂੰਹ ਤੇ ਚੜ੍ਹਦੀ ਰਹੇ। ਧੰਨਵਾਦ।